ਕੰਪਿਊਟਰ ਅਧਿਆਪਕਾਂ ਦਾ ਧੱਕਾ ਬੰਦ ਕਰੋ, ਡੀਏ ਦੀਆਂ ਕਿਸ਼ਤਾਂ ਜਾਰੀ ਕਰੋ।
ਕੌਰ, ਕੰਪਿਊਟਰ ਅਧਿਆਪਕ, ਤਰਨਤਾਰਨ ਜ਼ਿਲ੍ਹਾ।
ਕੀ ਕਹਿਣਾ ਚਾਹੋਗੇ, ਅੱਜ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਤੁਸੀਂ ਇੱਕ ਪੂਰਾ ਪ੍ਰੋਟੈਸਟ ਲਾ ਰਿਹਾ, ਸਾਰੀ ਤੁਹਾਡੀ ਮਹਿਲਾਵਾਂ ਟੀਚਰ ਤੇ ਜੈਂਟਸ ਟੀਚਰ ਇੱਕ ਆਪਣੇ ਬਿਸਤਰੇ ਲੈ ਕੇ ਬੈਠ ਚੁੱਕੇ ਹਨ?
ਅ, ਦੇਖੋ ਭਾਜੀ, ਸਾਡੀ ਮੰਗ ਜਿਹੜੀ ਹੈ ਇਹਨਾਂ ਕੋ ਬੜੀ ਅ, ਪੁਰਾਣੀ ਉਹੋ ਹੀ ਚੱਲੀ ਆ ਰਹੀ, ਜਿਹੜੀ ਪੂਰੀ ਨਹੀਂ ਹੋ ਰਹੀ ਸਾਡੀ, ਕਿ ਇਹ ਪੰਜਾਬ ਦਾ ਮੁੱਖ ਮੰਤਰੀ, ਜਦੋਂ ਕਿ ਇਹ ਮੁੱਖ ਮੰਤਰੀ ਨਹੀਂ ਸੀ, ਇਹ ਸਾਡੇ ਅ, ਧਰਨੇ ਮੁਜ਼ਾਹਰਿਆਂ ਦੇ ਵਿੱਚ ਆ ਕੇ ਕਹਿੰਦੇ ਹੁੰਦੇ ਸੀ ਕਿ ਜਦੋਂ ਸਾਡੀ ਸਰਕਾਰ ਆਈ ਤੇ ਧੀਆਂ ਭੈਣਾਂ ਜਿਹੜੀਆਂ ਵਾ ਇੱਦਾਂ ਸੜਕਾਂ ਤੇ ਨਹੀਂ ਰੁਲਣਗੀਆਂ। ਪਰ ਵੇਖ ਲਓ ਕਿ ਹੁਣ ਅ, ਸਾਰੀਆਂ ਜਿਹੜੀਆਂ ਸਾਡੀਆਂ ਭੈਣਾਂ ਵਾ ਜਿਹੜੀਆਂ, ਉਹ ਤਾਂ ਸੜਕਾਂ ਤੇ ਬੈਠੀਆਂ ਵਾ। ਫਿਰ ਅਸੀਂ ਇਹਨਾਂ ਦੇ ਕਿਹੜੇ ਵਾਅਦਿਆਂ ਤੇ ਯਕੀਨ ਕਰੀਏ? ਤੇ ਜਦੋਂ ਇਹ ਸੱਤਾ 'ਚ ਆ ਗਏ ਤੇ ਇਹ ਸਾਡੇ ਨਾਲ ਵਾਅਦਾ ਕਰਕੇ ਆਏ ਸੀ ਕਿ ਤੁਹਾਨੂੰ ਆਉਂਦਿਆਂ ਸਾਰੀ ਕੰਪ- ਕੰਪਿਊਟਰ ਅਧਿਆਪਕਾਂ ਨੂੰ ਜਿਹੜਾ ਵਾ ਸਿੱਖਿਆ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇਗਾ, ਤੇ ਇਹਨਾਂ ਨੇ ਅ, ਵੱਖ-ਵੱਖ ਮੀਟਿੰਗਾਂ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਬਹੁਤ ਵਾਅਦੇ ਕੀਤੇ, ਤੇ ਹੁਣ ਇਹਨਾਂ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਕਿ ਤੁਹਾਡੀ ਜਿਹੜੀ ਆ ਬਾਰਾਂ ਤਰੀਕ ਨੂੰ ਜਿਹੜੀ ਆ ਡੀਏ ਦੀ ਫਾਈਲ ਜਿਹੜੀ ਆ ਕਲੀਅਰ ਹੋ ਜਾਏਗੀ, ਪਰ ਉਹਨੂੰ ਵੀ ਇਹਨਾਂ ਨੇ ਟਾਲ ਮਟੋਲ ਕਰਕੇ, ਇਹਨਾਂ ਦਾ ਕੰਮ ਹੈ ਜਦੋਂ ਅਸੀਂ ਅ, ਰੈਲੀ ਕਰਨ ਆਉਂਦੇ ਆ ਤੇ ਇਹਨਾਂ ਨੇ ਪ੍ਰਸ਼ਾਸਨ ਦੇ ਹੱਥ ਸਾਨੂੰ ਇੱਕ ਜਿਹੜਾ ਵਾ ਲਾਰੇ ਲੱਪੇ ਵਾਲਾ ਇੱਕ ਜਿਹੜੀ ਆ ਮੀਟਿੰਗ ਦਾ ਨੋਟਿਸ ਦੇ ਕੇ ਸਾਨੂੰ ਭੇਜ ਦਿੰਦੇ ਆ। ਪਰ ਸ- ਇਹ ਜੇ ਇਹ ਇੰਨੇ ਅ, ਮਤਲਬ ਜੇ ਆਪਣੇ ਆਪ ਨੂੰ ਸ਼ੈਤਾਨ ਸਮਝਦੇ ਨੇ ਤੇ ਸ- ਅਸੀਂ ਵੀ ਇਹਨਾਂ ਦੀਆਂ ਹੁਣ ਚਾਲਾਂ ਸਮਝਦੇ ਆ, ਤੇ ਅਸੀਂ ਇਸੇ ਕਰਕੇ ਹੀ ਇਹਨਾਂ ਸੜਕਾਂ ਤੇ ਆ ਕਿ ਅਸੀਂ ਹੁਣ ਇੱਦਾਂ ਮੀਟਿੰਗਾਂ ਲੈ ਕੇ ਨਹੀਂ ਜਾਣਾ, ਅਸੀਂ ਹੱਲ ਲੈ ਕੇ ਜਾਣਾ, ਅਸੀਂ ਆਪਣਾ ਡੀਏ ਦਾ ਨੋਟੀਫਿਕੇਸ਼ਨ ਜਾਰੀ ਕਰਾ ਕੇ ਜਾਣਾ। ਇਹ ਕਹਿੰਦੇ ਕਿ ਸਿੱਖਿਆ ਸਕੱਤਰ ਜਿਹੜਾ ਵਿੱਤ ਸਕੱਤਰ ਆ ਛੁੱਟੀ ਤੇ ਗਿਆ ਹੈ। ਸਾਨੂੰ ਨਹੀਂ ਮਤਲਬ ਕਿਹੜਾ ਛੁੱਟੀ ਤੇ ਗਿਆ ਹੈ, ਇਹਨਾਂ ਕਿਹਦੀ ਡਿਊਟੀ ਲਾਉਣੀ ਆ, ਕਿੰਨੇ ਸਾਈਨ ਕਰਨੇ ਆ, ਉਹ ਇਹਨਾਂ ਦੇ ਹੱਥ ਵਿੱਚ ਆ। ਅਸੀਂ ਅੱਜ ਆ ਸੜਕਾਂ ਤੇ ਬੈਠੇ ਆ, ਅਸੀਂ ਓਨਾ ਚਿਰ ਇੱਥੋਂ ਨਹੀਂ ਜਾਣਾ। ਅਸੀਂ ਆਪਣੇ ਬਿਸਤਰੇ ਖੋਲ੍ਹ ਲਿਆ ਤੇ ਪਰ ਇਹਨਾਂ ਦੇ ਗੋਲ ਕਰਕੇ ਜਾਣੇ ਆ। ਇਸ ਕਰਕੇ ਅਸੀਂ ਅ, ਜਿਹੜੇ ਅੱਜ ਅ, ਬੈਠੇ ਹੋਏ ਆ ਸਾਰੇ ਕੰਪਿਊਟਰ ਅਧਿਆਪਕ ਤੇ
ਤਕਰੀਬਨ ਕਿੰਨੀ ਕੁ ਗਿਣਤੀ 'ਚ ਤੁਸੀਂ ਲੇਡੀ ਸਟਾਫ ਤੇ ਜੈਂਟ ਸਟਾਫ ਬੈਠੇ ਹੋ, ਜਿਹੜਾ ਕਿ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਹੋ?
ਅ, ਭਾਜੀ ਸਾਡਾ ਅ, ਪੰਜ ਹਜ਼ਾਰ ਦੇ ਕਰੀਬ ਸਵੇਰ ਦਾ ਜਿਹੜਾ ਵਾ ਕੰਪਿਊਟਰ ਅਧਿਆਪਕ, ਵੱਖ-ਵੱਖ ਭਰਾਤਰੀ ਜਥੇਬੰਦੀਆਂ ਵੀ ਸਾਡਾ ਸਾਥ ਦੇਣ ਆਏ ਹੋਏ ਆ, ਕਿਸ- ਕਿਰਤੀ ਕਿਸਾਨ ਯੂਨੀਅਨ, ਸਾਰੀਆਂ ਹੀ ਪੰਜਾਬ ਦੀਆਂ ਸੰਘਰਸ਼ਸ਼ੀਲ ਜਥੇਬੰਦੀਆਂ ਸਾਡੇ ਦਰਦ ਨੂੰ ਸਮਝਦੇ ਹੋਏ, ਸਾਰੇ ਸਾਡੇ ਦਰਦ ਨੂੰ ਸਮਝ ਰਹੇ, ਬਸ ਇੱਕ ਸਰਕਾਰ ਆ ਜਿਹੜੀ ਸਾਡੇ ਦਰਦ ਨੂੰ ਨਹੀਂ ਸਮਝ ਰਹੀ। ਤੇ ਅਸੀਂ ਇਸ ਦਾ ਸੜਕਾਂ ਤੇ ਅਸੀਂ ਇਹਨਾਂ ਨੂੰ ਸਰਕਾਰਾਂ ਨੂੰ ਬਣਾਉਣ ਵਾਲਾ ਕੌਣ ਆ? ਅਸੀਂ ਲੋਕ ਹੀ ਆ ਨਾ, ਜਨਤਾ ਹੀ ਆ ਨਾ। ਪਰ ਇਹ ਜਨਤਾ ਤੋਂ ਲੈ ਕੇ ਵੋਟਾਂ ਤੇ ਮੁੜ ਕੇ ਵੜ ਜਾਂਦੇ ਨੇ ਮਹਿਲਾਂ ਦੇ ਵਿੱਚ, ਤੇ ਅਸੀਂ ਸੜਕਾਂ ਤੇ ਆ।
ਤੇ ਕੁਝ ਵੀ ਨਹੀਂ ਬਦਲਾਵ ਹੋਇਆ। ਇਹ ਆਮ ਆਦਮੀ ਪਾਰਟੀ ਬਦਲਾਵ ਦਾ ਨਾਅਰਾ ਲੈ ਕੇ ਆਈ ਸੀ ਤੇ ਇਹ ਸਾਰਾ ਬਦਲਾਵ ਜਿਹੜਾ ਇਹਨਾਂ ਦਾ ਸੜਕਾਂ ਤੇ ਰੁਲ ਰਿਹਾ, ਹੁਣ ਸੜਕਾਂ ਤੇ ਰੁਲਣ ਲਈ ਮਜਬੂਰ ਹੋ ਰਿਹਾ। ਇਹ ਸਾਨੂੰ ਹੁਣ ਦੱਸਣ ਵੀ ਕਿਹੜਾ ਆ ਹੀ ਬਦਲਾਵ ਹੈ ਜੇ, ਤੇ ਫੇਰ ਤਾਂ ਸਾਨੂੰ ਕੋਈ ਲੋੜ ਨਹੀਂ ਸੀ ਬਦਲਣ ਦੀ, ਫਿਰ ਤੇ ਉਹੀ ਚੰਗੇ ਸੀਗੇ, ਉਹੀ ਤੁਰੇ ਆਉਂਦੇ ਸੀਗੇ।
ਕੀ ਲੱਗਦਾ ਡੀਸੀ ਦਫ਼ਤਰ ਮੂਹਰੇ ਵੀ ਤੁਹਾਡਾ ਕਾਫੀ ਦਿਨ ਦਾ ਪ੍ਰੋਟੈਸਟ ਚੱਲ ਰਿਹਾ, ਅੱਜ ਮੁੱਖ ਮੰਤਰੀ ਦੇ ਰਿਹਾਇਸ਼ ਅੱਗੇ ਆਏ ਹੋ, ਤੇ ਕਿੰਨਾ ਚਿਰ ਇਹ ਸੰਘਰਸ਼ ਜਾਰੀ ਰਹੇਗਾ ਜੋ ਤੁਸੀਂ ਹੁਣ ਸੜਕਾਂ ਤੇ ਬੈਠ ਗਏ ਹੋ?
ਸਾਨੂੰ ਭਾਜੀ, ਇੱਕ ਸੌ ਪੰਜ ਦਿਨ ਤੋਂ ਤੇ ਸੰਗਰੂਰ ਦੇ ਡੀਸੀ ਦਫ਼ਤਰ ਦੇ ਬਾਹਰ ਬੈਠੇ ਹੋਏ ਆ, ਪਰ ਇਹ ਟੱਸ ਤੋਂ ਮਸ ਨਹੀਂ ਹੋ ਰਹੀ ਸਰਕਾਰ। ਇੰਨੀ ਢੀਠ ਸਰਕਾਰ ਅਸੀਂ ਨਹੀਂ ਵੇਖੀ। ਚਲੋ ਜਦੋਂ ਦੇ ਅਸੀਂ ਸਾਡਾ ਜਨਮ ਹੋਇਆ, ਪਰ ਅਸੀਂ ਇੱਦਾਂ ਦੀ ਢੀਠ ਸਰਕਾਰ ਨਹੀਂ ਵੇਖੀ ਕਦੀ ਕਿ ਜਿਹੜੇ ਕੁਝ ਲਾਰੇ ਵੀ ਇੱਦਾਂ ਲਾ ਰਹੇ ਨੇ ਕਿ ਸਾਨੂੰ ਨਹੀਂ ਪਤਾ ਇਹ ਇਹਨਾਂ ਨੂੰ ਝੂਠ ਆਉਂਦੇ ਕਿੱਦਾਂ ਨੇ। ਕਮੇਡੀਅਨ ਸਰਕਾਰ ਆ ਚੁੱਕੀ ਹੈ, ਇਹ ਕਮੇਡੀ ਹੀ ਕਰਨ ਇਹਨਾਂ ਦੇ, ਇਹਦੀ ਇਹਨਾਂ ਦੀ ਆਦਤ ਸੀ ਇੱਕ, ਉਹ ਕਮੇਡੀ ਹੀ ਸਾਰੀ ਸਾਡੀ ਪੰਜਾਬ ਦੀ ਜਨਤਾ ਦੇ ਨਾਲ ਕਰੀ ਜਾ ਰਹੇ ਨੇ। ਇਹਨਾਂ ਨੂੰ ਭੋਰਾ ਫਰਕ ਨਹੀਂ ਪੈਂਦਾ ਜਨਤਾ ਜੀਵੇ ਜਾਂ ਮਰੇ। ਆਂਦੇ ਹੁੰਦੇ ਕੋਈ ਜੀਵੇ ਜਾਂ ਮਰੇ, ਸੁਥਰਾ ਘੋਲ ਪਤਾਸੇ ਪੀਵੇ, ਇਹਨਾਂ ਦਾ ਉਹ ਹਾਲ ਆ। ਇਹਨਾਂ ਦਾ ਜਿਹੜਾ ਵਾ ਇਹ ਹਸ਼ਰ ਭਰ ਇਹਨਾਂ ਨੂੰ ਬੁਰਾ ਹੋਵੇਗਾ। ਇਹ ਅਸੀਂ ਇੱਥੋਂ ਕੁਛ ਨਾ ਕੁਛ ਲੈ ਕੇ ਹੀ ਹੁਣ ਇੱਥੋਂ ਉੱਠਾਂਗੇ ਸੜਕਾਂ ਤੋਂ, ਐਵੇਂ ਨਹੀਂ ਜਾਂਦੇ।